ਛੱਕਾ ਬਾਜਾਂ ਦਾ ਸਾਹਮਣੇ ਕਹਿੰਦੇ ਪੈਂਦੀ ਬਾਲ ਤੇ ਸਾਹਮਣੇ, ਹਾਏ ਓ ਮੇਰੇ ਰੱਬਾ, ਹਾਏ ਓ ਮੇਰੇ ਰੱਬਾ। ਐਨ ਕਹਿੰਦੇ ਘਾੜੀ ਸਿਰੇ ਲੱਗੀ ਹੋਈ ਆ। ਉਹ ਦੁਨੀਆ ਦੇ ਸਟਾਰ ਖੇਡਦੇ ਖੇਡਦੇ ਮੈਦਾਨ ਦੇ ਵਿੱਚ। ਲੈ ਵੀ ਧਰਮਕੋਟ ਵਾਲਾ ਜਿੱਥੇ ਵੀ ਬਾਲ ਨੂੰ ਸੁਣਦਾ ਹੋਵੇ, ਜਲਦੀ ਤੋਂ ਪਹਿਲਾਂ ਜਿਹੜਾ ਗਰਾਊਂਡ ਦੇ ਲਾਗੇ ਆ ਜਾਵੇ।
ਪਲਾਸੋਲੋ ਦੀ ਬੰਦਾਤੇ ਕ੍ਰਿਕਟ ਕਲੱਬ ਬਿਰਗਾਮੋ ਇਟਲੀ ਵੱਲੋਂ ਸਿਕਸਰ ਬੋਲ ਟੂਰਨਾਮੈਂਟ ਕਰਵਾਇਆ ਗਿਆ। ਇਹ ਟੂਰਨਾਮੈਂਟ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਪਤਵੰਤੇ ਸੱਜਣਾ ਵੱਲੋਂ ਮਿਲ ਜੁਲ ਕੇ ਕਰਵਾਇਆ ਗਿਆ, ਜਿਸ ਦੇ ਵਿੱਚ ਵੱਧ ਚੜ੍ਹ ਕੇ ਲੋਕਾਂ ਵੱਲੋਂ, ਖਿਡਾਰੀਆਂ ਵੱਲੋਂ ਹਿੱਸਾ ਲਿੱਤਾ ਗਿਆ ਅਤੇ ਇਸ ਟੂਰਨਾਮੈਂਟ ਨੂੰ ਦੇਖਣ ਦੇ ਲਈ ਵੱਖ-ਵੱਖ ਜਗ੍ਹਾ ਤੋਂ ਲੋਕ ਵੀ ਹੁੰਮ ਹੁਮਾ ਕੇ ਪਹੁੰਚੇ। ਇਸ ਦੌਰਾਨ ਜਦ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ।
ਜਿਨ੍ਹਾਂ ਨੇ ਪਹਿਲਾਂ ਤਾਂ ਇਹ ਉਪਰਾਲਾ ਕੀਤਾ, ਪਲਾਸੋਲੋ ਤੇ ਚੀਵੀਦਾਤੇ ਦੇ ਜਿਹੜੇ ਜਿੰਨੇ ਵੀ ਨੌਜਵਾਨ ਕ੍ਰਿਕਟ ਕਲੱਬ ਨਾਲ ਸੰਬੰਧਿਤ ਨੇ, ਉਹ ਜਿੰਨੇ ਵੀ ਸਾਡੇ ਵੀਰ ਨੇ, ਉਹ ਸਾਰੇ ਮੁਬਾਰਕ ਦੇ ਮੁਬਾਰਕਬਾਦ ਦੇ ਯੋਗ ਨੇ, ਕਿਉਂਕਿ ਵੱਡੇ ਕਾਰਜ ਕਰਾਉਣੇ ਬਹੁਤ ਔਖੇ ਹੁੰਦੇ ਨੇ। ਮੋਹਰੇ ਲੱਗ ਕੇ ਜਦੋਂ ਵੀ ਕੋਈ ਕਾਰਜ ਉਲੀਕੇ ਜਾਂਦੇ ਨੇ, ਬੜੇ ਔਖੇ ਸਿਰੇ ਚੜ੍ਹਦੇ ਨੇ। ਸੋ ਸਭ ਤੋਂ ਪਹਿਲਾਂ ਉਹਨਾਂ ਨੂੰ ਸ਼ਾਬਾਸ਼, ਤੇ ਨਾਲ ਹੀ ਸਾਡੇ ਲਹਿੰਦੇ ਪੰਜਾਬ ਵਾਲੇ ਵੀਰ ਜਿਹੜੇ ਕਿ ਹਰ ਵਾਰ ਜਦੋਂ ਇਦਾਂ ਦੇ ਪ੍ਰੋਗਰਾਮ ਹੁੰਦੇ ਆ, ਉਹ ਨਾਲ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਕਰਦੇ ਨੇ। ਸੋ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਨੇ। ਤੇ ਸਾਰੇ ਹੀ ਜਿੰਨੇ ਸਾਡੇ ਪ੍ਰਮੋਟਰ ਸਪੋਰਟਰ, ਜਿਹੜੇ ਵੀਰਾਂ ਨੇ ਨਾਲ ਇਨਾਮ ਜਾਂ ਜਿਹੜੇ ਜਿੰਨੇ ਸਾਡੇ ਸੀਨੀਅਰ ਵੀਰ ਨੇ ਇੱਥੇ ਬਹਿਰਗਾਮੋ ਜ਼ਿਲ੍ਹੇ ਦੇ ਵਿੱਚ, ਜਿਹੜੇ ਕਿ ਕੋਈ ਵੀ ਚਾਹੇ ਉਹ ਕਬੱਡੀ ਦੇ ਪ੍ਰੋਗਰਾਮ ਹੋਣ, ਚਾਹੇ ਕ੍ਰਿਕਟ ਦੇ ਪ੍ਰੋਗਰਾਮ ਆ, ਚਾਹੇ ਫੁੱਟਬਾਲ ਦੇ ਆ, ਇਹਨਾਂ ਵੀਰਾਂ ਦਾ ਮਾਣ ਆ ਵੀ ਇਹ ਸਾਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹਿੰਦੇ ਨੇ, ਨਾਲ ਪੈਸੇ ਪੱਖੋਂ ਸਪੋਰਟ ਕਰਦੇ ਨੇ, ਕਿਉਂਕਿ ਕੋਈ ਵੀ ਕਾਰਜ ਆ, ਉਹ ਇਕੱਲੀ ਮੈਨ ਪਾਵਰ ਨਾਲ ਨਹੀਂ, ਉਹ ਮਨੀ ਪਾਵਰ ਵੀ ਉੱਥੇ ਚਾਹੀਦੀ ਹੁੰਦੀ ਆ। ਸੋ ਇਹਨਾਂ ਵੀਰਾਂ ਦਾ ਵੀ ਧੰਨਵਾਦ ਆ ਵੀ ਨੌਜਵਾਨਾਂ ਨੂੰ ਹੱਲਾਸ਼ੇਰੀ ਦੇਣ ਡਏ ਆ। ਤੇ ਇਹਨਾਂ ਮੈਚਾਂ ਦਾ, ਇਹਨਾਂ ਕਾਰਜਾਂ ਦਾ, ਇਹਨਾਂ ਵੱਡਿਆਂ ਉਪਰਾਲਿਆਂ ਦਾ ਸਭ ਤੋਂ ਵੱਡਾ ਇੱਕੋ ਇੱਕ ਕਾਰਨ ਆ ਕਿ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਆ, ਜਿੱਥੇ ਉਹ ਪੰਜਾਬ ਦੇ ਵਿੱਚ, ਇੱਥੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਨਸ਼ੇ ਦੀ ਆਦੀ ਹੋਣ ਡਈ ਸੀ, ਅਸੀਂ ਚਾਹੁੰਦੇ ਆ ਵੀ ਨਸ਼ੇ ਤੋਂ ਦੂਰ ਹੋਣ, ਖੇਡਾਂ ਨਾਲ ਜੁੜਨ। ਇੰਨਾ ਹੀ ਉਪਰਾਲਾ ਹੈ। ਤੇ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਦੀ ਜਿੰਨੀ ਵੀ ਪ੍ਰਬੰਧਕ ਕਮੇਟੀ, ਸਾਰੀ ਸੰਗਤ ਵੱਲੋਂ ਇਹਨਾਂ ਨੌਜਵਾਨਾਂ ਨੂੰ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਤੇ ਆਉਣ ਵਾਲੇ ਸਮੇਂ 'ਚ ਵੀ ਜੋ ਸਾਡੀ ਇਹ ਸੇਵਾ ਲਾਉਣਗੇ, ਅਸੀਂ ਇਹਨਾਂ ਵੀਰਾਂ ਦੇ ਨਾਲ ਖੜੇ ਹਾਂ ਜੀ।
ਠੀਕ ਹੈ ਜੀ। ਤੇ ਸਾਡੇ ਨਾਲ ਨੇ ਜੀ ਸਾਡੇ ਨਾਲ ਨੇ ਜੀ ਸ- ਸਾਡੇ ਭਰਾ, ਸਾਡੇ ਅਜੀਜ਼ ਕਹਿ ਸਕਦੇ ਆਪਾਂ। ਤੁਸੀਂ ਕੀ ਕਹਿਣਾ ਚਾਹੁੰਦੇ ਜੀ, ਜਿੱਕਣਾ ਜੀ ਅੱਜ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇਕੱਠਾ ਹੋਇਆ, ਤੇ ਇਹਦੇ ਬਾਰੇ ਤੁਹਾਨੂੰ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਲਓ ਜੀ, ਮੇਰੀ ਤਰਫੋਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਬੜੀ ਖੁਸ਼ੀ ਹੋਈ ਹੈ ਇਹ ਤਿੰਨ ਚਾਰ ਜਿਹੜੇ ਪਿਛਲੇ ਤਿੰਨ ਚਾਰ ਸਾਲਾਂ ਤੋਂ ਬੜੇ ਪ੍ਰੋਗਰਾਮ ਅੱਛੇ ਹੋ ਰਹੇ ਨੇ। ਪਿਛਲੇ ਸਾਲ ਵੀ ਅਸੀਂ ਇੱਥੇ ਆਏ ਸੀ, ਅੱਜ ਇਸ ਸਾਲ ਇਸ ਤੋਂ ਵੀ ਜ਼ਿਆਦਾ ਬਿਹਤਰ ਹੋ ਰਿਹਾ ਵੇ। ਕਬੱਡੀ ਦੇ ਜਿਹੜੇ ਹੋਏ ਨੇ ਮੁਕਾਬਲੇ, ਉਹ ਵੀ ਬਹੁਤ ਅੱਛੇ ਹੋਏ ਨੇ ਤੇ ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ। ਰਲ ਮਿਲ ਕੇ ਅਸੀਂ ਜਿਹੜਾ ਪ੍ਰੋਗਰਾਮ ਮਨਾਉਂਦੇ ਹਾਂ, ਰਲ ਮਿਲ ਕੇ ਅਸੀਂ ਖੇਡਦੇ ਹਾਂ, ਰਲ ਮਿਲ ਕੇ ਅਸੀਂ ਜਿਹੜਾ ਆਪਣਾ ਇੱਥੇ ਜਿਹੜਾ ਹਿੱਸਾ ਪਾਉਂਦੇ ਹਾਂ ਔਰ ਬੜੀ ਖੁਸ਼ੀ ਹੈ, ਇੰਨੀ ਖੁਸ਼ੀ ਹੈ ਕਿ ਜਿਹੜਾ ਇਹ ਚੀਜ਼ਾਂ ਵਧਣੀਆਂ ਚਾਹੀਦੀਆਂ ਨੇ। ਇਹਦੇ 'ਚ ਕੋਈ ਵੀ ਮਸਲਾ ਨਹੀਂ ਹੋਣਾ ਚਾਹੀਦਾ। ਇਹ ਸਪੋਰਟਸ ਹੈ, ਇਹਨੂੰ ਅੱਗੇ ਲੈ ਕੇ ਚੱਲਣਾ ਚਾਹੀਦਾ ਹੈ। ਸਾਡੇ ਜਵਾਨਾਂ ਵਾਸਤੇ, ਵੱਡਿਆਂ ਵਾਸਤੇ, ਸਾਰਿਆਂ ਵਾਸਤੇ, ਫੈਮਲੀਆਂ ਵਾਸਤੇ ਇਹ ਬਹੁਤ ਚੰਗੀ ਚੀਜ਼ ਹੈ। ਤੇ ਸਾਨੂੰ ਤਾਂ ਮੈਨੂੰ ਤਾਂ ਬੜੀ ਖੁਸ਼ੀ ਹੋਈ ਹੈ। ਮੈਂ ਜਦੋਂ ਵੀ ਆਉਂਦਾ ਔਰ ਕੋਸ਼ਿਸ਼ ਕਰੀਦੀ ਹੈ ਵੱਧ ਤੋਂ ਵੱਧ ਹਿੱਸਾ ਦਈਏ, ਵੱਧ।